ਹਮ ਬੜ ਕਉ ਕੋਲੇ ਨ ਹਮ ਪੰਡਤ ਹਮ ਜੋਗੀ ਸੰਿਆਸੀ ਹੋ ਸਕੇ ਕਿਸ ਵਕਤ ਸੰਿਆਸੀ ਸ਼ਬਦ ਨੂੰ ਮੈਂ ਖੋਲਾਂਗਾ ਸੰਿਆਸ ਦੇ ਅਰਥ ਨੇ ਸੁਨ ਦੇ ਚ ਆਸਣ ਸੁਨ ਸਮਾਦ ਅਨਹਦ ਤੈ ਨਾਦ ਕਹਿ ਨਾ ਜਾਇ ਅਚਰਜ ਬਿਸਮਾਰ ਸੁਨ ਦੇ ਚ ਆਸਣ ਲੱਗ ਗਿਆ ਸੁੰਨ ਦੇ ਚ ਬੈਠ ਗਏ ਆ ਉਹਨੂੰ ਕਹਿੰਦੇ ਨੇ ਸੁੰਨ ਆਸਨ ਸੰਨਿਆਸ ਸੁੰਨ ਆਸਨ ਸੁੰਨ ਦੇ ਚ ਬੈਠ ਗਏ ਸੁੰਨ ਦੇ ਚ ਬੈਠਣਾ ਵਾਸਤੇ ਪਹਿਲੇ ਆਪਣੇ ਨਾਲ ਬੈਠਣਾ ਪੈਂਦਾ ਫਿਰ ਸੁੰਨ ਦੇ ਚ ਫਿਰ ਆਪਣੇ ਤੋਂ ਵੀ ਦੂਰ ਮਨੁੱਖ ਸੁੰਨ ਦੇ ਚ ਬੈਠ ਸਕੇ ਤੇ ਬੜੀ ਦੂਰ ਦੀ ਗੱਲ ਹੈ ਮਨੋ ਕਪੜੇ ਨਾਲ ਨਹੀਂ ਬੈਠ ਸਕਦਾ ਨਹੀਂ ਬੈਠ ਸਕਦਾ ਮਨੋ ਕੋ ਪੁੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਨੌਕਰ ਨਾਲ ਵੀ ਬੈਠ ਸਕਦਾ ਹੈ ਸੇਵਕ ਨਾਲ ਵੀ ਬੈਠ ਸਕਦਾ ਹੈ ਕੁਛ ਨਹੀਂ ਅਖਬਾਰ ਨਾਲ ਬੈਠ ਸਕਦਾ ਹੈ ਟੀਵੀ ਨਾਲ ਬੈਠ ਸਕਦਾ ਹੈ ਕਿਸੇ ਕਿਤਾਬ ਕਿਸੇ ਮੈਗਜ਼ੀਨ ਨਾਲ ਬੈਠ ਸਕਦਾ ਹੈ ਮਨੋ ਕਪੜੇ ਨਾਲ ਨਹੀਂ ਬੈਠ ਸਕਦਾ ਕਿਤਾਬਾਂ ਬਾਰੇ ਬਹੁਤ ਕੁਝ ਜਾਣਦਾ ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ ਇਹ ਵੀ ਮਨੁੱਖ ਸੰਸਾਰ ਦੇ ਨਾਲ ਬੈਠ ਸਕਦਾ ਹੈ ਆਪਣੇ ਨਾਲ ਨਹੀਂ ਬੈਠ ਸਕਦਾ ਸੰਸਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ ਮਨੁੱਖ ਪਤਨੀ ਨਾਲ ਬੈਠ ਸਕਦਾ ਹੈ ਆਪਣੇ ਨਾਲ ਨਹੀਂ ਬੈਠ ਸਕਦਾ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ ਉਹਦੀਆਂ ਕਮਜ਼ੋਰੀਆਂ ਨੂੰ ਉਹਦੀ ਮਜਬੂਰੀਆਂ ਨੂੰ ਉਹਦੇ ਗੁਣਾ ਨੂੰ ਉਹਦੇ ਔਗਣਾ ਨੂੰ ਉਹਦੇ ਸੁਭਾਅ ਨੂੰ ਬਾਤ ਕੁਝ ਜਾਣਦਾ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਕੁਝ ਵੀ ਨਹੀਂ ਜਾਣਦਾ ਇੱਕ ਪਤਨੀ ਵੀ ਪਤੀ ਨਾਲ ਬੈਠ ਸਕਦੀ ਹੈ ਆਪਣੇ ਨਾਲ ਨਹੀਂ ਇਸ ਵਾਸਤੇ ਉਸ ਨੂੰ ਵੀ ਪਤੀ ਦੀਆਂ ਕਮਜ਼ੋਰੀਆਂ ਮਜਬੂਰੀਆਂ ਗੁਣਾਂ ਔਗਣਾਂ ਦਾ ਸਭ ਕੁਝ ਪਤਾ ਹੈ ਸਭ ਕੁਝ ਪਤਾ ਹੈ ਐ ਜੋ ਉਹਦੇ ਕੋਲ ਬੈਠਦੀ ਹੈ ਉਹਦੇ ਨੇੜੇ ਜਿਤਨੇ ਪਤੀ ਦੇ ਨੇੜੇ ਹੈ ਗੁਸਤਾਖੀ माफ ਉਤਨਾ ਹੀ ਆਪਣੇ ਆਪ ਤੋਂ ਦੂਰ ਹੈ ਕੋਈ ਜਿਤਨਾ ਪਤਨੀ ਦੇ ਨੇੜੇ ਹੈ ਉਤਨਾ ਹੀ ਆਪਣੇ ਤੋਂ ਦੂਰ ਹੈ ਜੋ ਜਿਤਨਾ ਪਰਿਵਾਰ ਦੇ ਨੇੜੇ ਹੈ ਉਤਨਾ ਹੀ ਆਪਣੇ ਤੋਂ ਦੂਰ ਹੈ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਪਦਾਰਥਾਂ ਦੇ ਮਨੁੱਖ ਜਿਤਨਾ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਦਾਰਤ ਦੇ ਰਾਜ਼ ਬਾਰੇ ਪਦਾਰਤ ਦੇ ਗਿਆਨ ਬਾਰੇ ਬਹੁਤ ਕੁਝ ਜਾਣਦਾ ਹੈ ਪਦਾਰਤ ਦੇ ਸੁਭਾਅ ਬਾਰੇ ਬਹੁਤ ਕੁਝ ਜਾਣਦਾ ਹੈ ਕਹਿੰਦੇ ਨੇ ਪ੍ਰਮਾਤਮਾ ਦੇ ਸੁਭਾਅ ਨੂੰ ਸਮਝਣ ਤੋਂ ਪਹਿਲੇ ਆਪਣਾ ਸੁਭਾਅ ਸਾਂਝਣਾ ਸਮਝਣਾ ਪੈਂਦਾ ਅਪਤਨ ਕਾ ਜੋ ਕਰੇ ਵਿਚਾਰ ਤਿਨ ਜਮ ਕੰਕਰ ਨਹੀਂ ਕਰੇ ਕੋ ਜੋ ਪਹਿਲੇ ਆਪਣੇ ਵਿਚਾਰ ਕਰੇ ਮੈਂ ਕੀ ਤੂੰ ਛੱਡ ਰੱਬ ਦੀ ਗੱਲ ਪ੍ਰਮਾਤਮਾ ਦੀ ਗੁਰੂ ਦੀ ਗੰਭਰਾ ਦੀ ਗੱਲ ਛੱਡ ਪਹਿਲੇ ਆਪਣੀ ਗੱਲ ਕਰ ਆਪਣੇ ਆਪ ਨੂੰ ਸਮਝ। ਆਪਣਨ ਕਾ ਜੋ ਕਰੇ ਵਿਚਾਰ ਜਿਹਨੂੰ ਆਪਣੀ ਸਮਝ ਨਹੀਂ ਪਰਮਾਤਮਾ ਦੀ ਕੀ ਖਾਕ ਸਮਝ ਹੋਵੇਗੀ। ਕਤਈ ਨਹੀਂ ਹੋ ਸਕਦੀ। ਔਰ ਜਿਤਨਾ ਬਾਰ ਮੁਖੀ ਮਨੁੱਖ ਹੋਵੇਗਾ। ਉਸ ਤਖੀਆ ਉਹਨੂੰ ਗੁਰਬਾਣੀ ਕਹਿੰਦੀ ਉਤਨੀ ਮੋਟੀ ਅਕਲ ਦਾ ਹੋਵੇਗਾ। ਭਾਵੇਂ ਕਿਤਨਾ ਵਿਦਵਾਨ ਕਿਉਂ। ਉਤਨੀ ਅਕਲ ਉਸਦੀ ਮੋਟੀ ਹੋਵੇਗੀ। ਔਰ ਜਿਤਨੀ ਅਕਲ ਉਸਦੀ ਮੋਟੀ ਹੋਵੇਗੀ ਪਰਮਾਤਮਾ ਨੂੰ ਸਮਝਣ ਦੇ ਵਿੱਚ ਉਤਨੇ ਅਸਮਰਥ ਹੋ ਜਾਏਗਾ ਇਸ ਵਾਸਤੇ بڑے بڑے ਸੰਸਾਰੀ ਗਿਆਨੀ ਵਿਗਿਆਨੀ ਜੋ ਸੰਸਾਰ ਦਾ ਬਹੁਤ ਵੱਡਾ ਬੋਧ ਰੱਖਦੇ ਨੇ ਨਿਰੰਕਾਰ ਬਾਰੇ ਕੱਖ ਵੀ ਨਹੀਂ ਜਾਣਦੇ ਮੁੱਕੇ ਨਹੀਂ ਜਾਣ ਬਹੁਤ ਬਾਰ ਮੁਖੀ ਨੇ ਤੋਂ ਈਸਾ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਕਿ ਉਠ ਸੂਈ ਦੇ ਨੱਕੇ ਦੇ ਚੋਂ ਲੰਘ ਗਿਆ ਬਿਨਾਂ ਸ਼ੱਕੋ ਸ਼ੋਭਾ ਦੇ ਮੈਂ ਮਨ ਲਵਾਗਾ ਅਗਰ ਮੈਨੂੰ ਕੋਈ ਇਹ ਆਖੇ ਕਿ ਚੋਟੀ ਦਾ ਧਨਵਾਨ ਭਗਵਾਨ ਤੱਕ ਪਹੁੰਚ ਗਿਆ ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ ਪੀਸਾ ਦੇ ਇਹ ਬੋਲ ਹੈਰਾਨਗੀ ਹੋਈ ਕਿਉਂ ਕਿਉਂ ਧਨਵਾਨ ਬਾਰ ਮੁਖੀ ਆਉਂਦਾ ਹੈ ਉਦੀ ਮਨੋਵਿਰਤੀ ਉਦੀ ਦਿਮਾਗੀ ਸ਼ਕਤੀ ਉਦੀ ਸਰੀਰਕ ਸ਼ਕਤੀ ਸਭ ਬਾੜ ਉਲਜੀ ਹੋਈ ਹੁੰਦੀ ਹੈ ਅੰਤਰਮੁਖੀ ਹੁੰਦਾ ਹੀ ਹੈ ਕਿ ਅੰਤਰਮੁਖੀ ਹੋਏ ਬਿਨਾ ਧਾਰਮਕ ਹੋਣਾ ਔਖ ਹੈ ਅੰਤਰਮੁਖੀ ਹੋਏ ਬਿਨਾ ਪ੍ਰਮਾਤਮਾ ਦੇ ਨੇੜੇ ਜਾਣਾ ਔਖ ਹੈ ਕਿਉਂਕਿ ਪ੍ਰਮਾਤਮਾ ਨੂੰ ਕਿੱਥੋਂ ਲੱਭਾਂਗੇ ਸਾਗਰ ਦੇ ਚੋਂ ਜ਼ਮੀਨ ਦੇ ਚੋਂ ਅਸਮਾਨ ਦੇ ਚੋਂ ਸੂਰਜ ਚੰਦ ਤਾਰਿਆਂ ਵਿੱਚੋਂ ਨਹੀਂ ਆਪਣੇ ਵਿੱਚੋਂ ਨੌ ਨਿੱਧ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੇਂਸ ਕਾ ਵਿਸਰਾ ਜੋ ਆਪਣੇ ਨੇੜੇ ਨਹੀਂ ਤੇ ਆਪਣੇ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ ਤੇ ਕਿਸ ਤਰ੍ਹਾਂ ਧਾਰਮਿਕ ਹੋਵੇਗਾ ਜਿਹੜਾ ਮਨੁੱਖ ਗੁਸਤਾਖੀ ਮਾਫ ਮੈਂ ਬਾਰ ਬਾਰ ਮਾਫੀ ਮੰਗਲਵਾ ਮਾਹ ਪੁਰਖਾਂ ਦੇ ਬੋਲ ਨੇ ਤੁਹਾਡੇ ਸਾਹਮਣੇ ਰੱਖਦੇ ਆ ਜਿਹੜਾ ਮਨੁੱਖ ਜਿਤਨਾ ਬਾਰ ਮੁਖੀ ਹੋਵੇਗਾ ਉਤਨਾ ਹੀ ਅਧਾਰਮਕ ਹੋਵੇਗਾ ਉਤਨਾ ਹੀ ਆਧਾਰਮਕ ਹੋਵੇਗਾ। ਉਤਨਾ ਹੀ ਸੰਸਾਰੀ ਹੋਵੇਗਾ। ਜਾਂ ਨਾਲ ਕਹੇ ਤਾਂ ਉਤਨਾ ਹੀ ਹੰਕਾਰੀ ਹੋਵੇਗਾ। ਜਿਹੜਾ ਮਨੁੱਖ ਆਪਣੇ ਨੇੜੇ ਹੋਵੇਗਾ ਉਤਨਾ ਹੀ ਉਹ ਪ੍ਰਮਾਤਮਾ ਦੇ ਨੇੜੇ ਹੋਵੇਗਾ। ਜਿਹੜਾ ਮਨੁੱਖ ਆਪਣੇ ਅੰਦਰ ਪ੍ਰਵੇਸ਼ ਕਰ ਗਿਆ ਉਹਨੇ ਤੇ ਪ੍ਰਮਾਤਮਾ ਦਾ ਦਵਾਰ ਖਟਕਟਾ ਦਿੱਤਾ ਹੈ। ਧਰਮਾ ਬੇਠਾ ਡੇ ਦਰਵਾਜ਼ ਤੁਜ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੇ ਖੋਲ ਕੇ ਵੜ ਏ ਪ੍ਰਭੂ ਆਪਣਾ ਦਰਵਾਜ਼ਾ ਖੋਲ ਹੁਣ ਇਦਾ ਮਤਲਬ ਕਬੀਰ ਕਹਿ ਰਹੇ ਨੇ ਮੈਂ ਅੰਤਰਮੁਖੀ ਹੋ ਗਿਆ ਸਾਰੋਂ ਪਾਸੇ ਸਿਮੜ ਕੇ ਮੈਂ ਆਪਣੇ ਅੰਦਰ ਆ ਗਿਆ ਹੁਣ ਇਹ ਦਰਵਾਜ਼ਾ ਮੈਂ ਨਹੀਂ ਖੋਲ ਸਕਦਾ ਮੈਂ ਤੇਰੇ ਦਰ ਤੱਕ ਤੇ ਪਹੁੰਚ ਸਕਦਾ ਤੇਰਾ ਦਰ ਖੋਲ ਨਹੀਂ ਸਕਦਾ ਇਹ ਦਰ ਤੋਂ ਆਪ ਖੋ درما دے ٹھانڈے دربار تیرے در تے آ تیرے در بڑی بڑی ویڈیو تو کس طرح من کبیر کبھی پہنچ گیا پرماتما دے در تے کسے مندر دے چ پہنچ گیا مسجد دے پہنچ گیا گردوارے پہنچ گیا گردوارے دے بوئے تے دے پہنچ گیا کسے مندر دے دروازے پہنچ گیا, گیا کسے مسجد دے کسے چرچ دے دروازے دے ਨਹੀਂ ਆਪਣੇ ਜੀਵਨ ਦੇ ਦਰ ਤੇ ਪਹੁੰਚ ਗਏ ਅੰਤਰਮੁਖੀ ਹੋ ਸਕੇ ਕਿਸੇ ਵਕਤ ਮੈਂ ਖੋਲਾਂਗਾ ਮਹਾਰਾਜ ਨੇ ਦਰ ਦੀ ਵਿਆਖਿਆ ਵੀ ਕੀਤੀ ਹੈ ਜਿੱਥੇ ਦਰ ਵਸੈ ਰਾਮ ਕੰਲੀ ਮੰਲਾ ਪਹਿਲਾ ਜਿੱਥੇ ਦਰ ਵਸੈ ਕਵਨ ਦਰ ਕਹੀਏ ਜਿੱਥੇ ਤੂੰ ਰਹਿੰਦਾ ਉਹ ਦਰ ਕਿਥੇ ਉਸ ਦਰ ਨੂੰ ਕੀ ਆਖਦੇ ਹਨ جت در وسیں کمن در کہیے درا بھیتر در کمن لے یہ جو بھیتر ہے اندر ہے دروازہ باردہ نہیں ہے اس اندر دے دروازے تک کون پہنچے اس بھیتر دے در تک کون پہنچے انتر مکی ہر منخ نہیں آگا جتنی لائف بیزی ہو جائے مسروف ہو جائے اتنی بار مکی ہوں آگے ਕਲਾ ਸੰਗੀਤ ਕਵਤਾ ਨਿਰਤ ਸੰਗਤ ਰਾਸ਼ੀ ਤਰਾ ਤਰਾ ਦੀ ਕਲਾ ਦਾ ਜਨਮ ਇਸ ਨੂੰ ਉਹਨਾਂ ਲੋਕਾਂ ਨੇ ਦਿੱਤਾ ਹੈ ਜੋ ਥੋੜੇ ਜਿਹਾ ਆਪਣੇ ਨੇੜੇ ਆਏ ਤੇ ਜਿਨ੍ਹਾਂ ਨੇ ਸਮਾਂ ਕਢਿਆ ਆਪਣੇ ਆਪ ਦੇ ਨੇੜੇ ਆਣ ਦਾ ਤੇ ਧਰਮ ਦਾ ਜਨਮ ਤੇ ਉਹਨਾਂ ਦੇ ਅੰਦਰ ਹੋਇਆ ਜੋ ਬਿਲਕੁਲ ਆਪਣੇ ਅੰਦਰ ਪ੍ਰਵੇਸ਼ ਕਰ ਗਏ ਆਪਣੇ ਅੰਦਰ ਪ੍ਰਵੇਸ਼ ਕਰ ਗਏ ਦੋ ਸ਼ਬਦ ਮੈਨੂੰ ਕਹਿਣ ਦੇਣਾ ਜਿਤਨਾ ਬਾਹਰ ਮੁਖੀ ਮਨੁੱਖ ਹੋਵੇਗਾ ਉਤਨਾ ਹੀ ਅਧਾਰਮਕ ਕੁਝ ਵੀ ਸਮਝ ਨਹੀਂ ਹੋਏ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੀ ਮਹਿਕ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਨੂਰ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੋਈ ਪ੍ਰਮਾਤਮਾ ਦੇ ਗੀਤ ਨਾਦ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪਰਮਾਤਮਾ ਦੇ ਰਸ ਦਾ ਪਤਾ ਚੱਲਦਾ ਕੋਈ ਰਸ ਹੈ ਕੋਈ ਨਾਦ ਹੈ ਕੋਈ ਰੂਪ ਹੈ ਕੋਈ ਰੰਗ ਹੈ ਐਸਾ ਰੰਗ ਜੋ ਆਕਾਰ ਨਹੀਂ ਰੱਖਦਾ ਫਿਰ ਵੀ ਰੰਗ ਹੈ ਐਸਾ ਰੂਪ ਜੋ ਆਕਾਰ ਨਹੀਂ ਰੱਖਦਾ ਫਿਰ ਵੀ ਅਨੂਪਮ ਹੈ ਆ ਰੂਪ ਹੈ ਅਨੂਪ ਹੈ ਕਲਗੀ ਦੇਵਪਦਸ਼ ਕੋਈ ਰੂਪ ਨਹੀਂ ਤੇਰਾ ਫਿਰ ਵੀ ਤੂੰ ਬਹੁਤ ਸੁੰਦਰ ਹੈ ਬਹੁਤ ਸੁੰਦਰ ਹੈ ਤੇ ਪਹਿਲੀ ਹੋਗੇ ਜਦ ਆਕਾਰ ਹੀ ਨਹੀਂ ਹੈ ਤੂੰ ਸੁੰਦਰ ਹੈ ਬਹੁਤ ਸੁੰਦਰ ਹੈ ਬਹੁਤ ਸੁੰਦਰ ਹੈ ਅਰੂਪ ਹੈ ਅਨੂਪ ਹੈ ਇਸ ਚੀਜ਼ ਦਾ ਪਤਾ ਕਦੋਂ ਚੱਲਦਾ ਹੈ ਜਦ ਮਨੁੱਖ ਥੋੜਾ ਜਿਆ ਆਪਣੇ ਨੇੜੇ ਆਉਂਦੇ ਤੋ ਮੈਂ ਫਿਰ ਦੁਹਰਾ ਦਿਆਂ ਇੱਕ ਮਨੁੱਖ ਜਿਤਨਾ ਪਦਾਰਥ ਦੇ ਨੇੜੇ ਆਪਣੇ ਨੇੜੇ ਨਹੀਂ ਪਦਾਰਥਾਂ ਬਾਰੇ ਬਹੁਤ ਕੁਝ ਜਾਣਦਾ ਹੈ ਇੱਕ ਵਿਗਿਆਨਕ ਬਹੁਤ ਕੁਝ ਜਾਣਦਾ ਹੈ ਮਨੁੱਖ ਜਿਤਨਾ ਪਰਿਵਾਰ ਦੇ ਨੇੜੇ ਆਪਣੇ ਨੇੜੇ ਨਹੀਂ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਕੁਝ ਵੀ ਨਹੀਂ ਜਾਣਦਾ ਇੱਕ ਮਨੁੱਖ ਜਿਤਨਾ ਪਤਨੀ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਅਪਤਨ ਕਰ ਜੋ ਕਰੇ ਵਿਚਾਰ ਇਸ ਜਮ ਕੰਕਰ ਨਹੀਂ ਕਰੇ ਇੱਕ ਵਾਰ ਮਨੁੱਖ ਇਤਨਾ ਬਾਹਰ ਮੁਖੀ ਕਿਉਂ ਹੋ ਗਿਆ ਧਾਰਮਿਕ ਮਨੋਵਿਗਿਆਨ ਕਹਿੰਦਾ ਹੈ ਬਾਹਰ ਜੋ ਇਹ ਪਦਾਰਥ ਦਾ ਜਗਤ ਇਹਨੂੰ ਆਪਣੇ ਅਨੁਕੂਲ ਕਰਨਾ ਹੈ ਹਵਾ ਨੂੰ ਆਪਣੇ ਅਨੁਕੂਲ ਕਰਨਾ ਹੈ ਪਾਣੀ ਨੂੰ ਆਪਣੇ ਅਨੁਕੂਲ ਕਰਨਾ ਹੈ ਧਰਤੀ ਨੂੰ ਆਪਣੇ ਅਨੁਕੂਲ ਕਰਨਾ ਹੈ ਅਗਨੀ ਨੂੰ ਆਪਣੇ ਅਨੁਕੂਲ ਕਰਨਾ ਹੈ ਜੋ ਮੇਰੇ ਅਨੁਕੂਲ ਨਹੀਂ ਹੈ ਉਸ ਤੋਂ ਮੈਂ ਸੁੱਖ ਨਹੀਂ ਲੈ ਸਕਦਾ ਮੈਂ ਬੰਦੇ ਨੂੰ ਆਪਣੇ ਅਨੁਕੂਲ ਕਰਨਾ ਮੈਂ ਹੁਕਮ ਕੀਤਾ ਤੇ ਉਹਨੂੰ ਮੰਨਣਾ ਪਿਆ ਮੰਨਣਾ ਇਕੋ ਹੀ ਮਨੁੱਖ ਹੁਕਮ ਮੰਨਦਾ ਹੈ ਬਾਕੀ ਨਹੀਂ ਉਹ ਨੌਕਰ ਹੈ ਸਾਰਾ ਦੇਸ਼ ਹੁਕਮ ਮੰਨਦਾ ਹੈ ਹੁਕਮਰਾਨ ਹੈ ਹੁਕਮਰਾਨ ਇਹ ਰਾਜਾ ਹੈ ਇਹ ਬਾਦਸ਼ਾਹ ਹੈ ਅਜੇ ਮੇਰਾ ਹੁਕਮ ਸਿਰਫ ਇੱਕੋ ਹੀ ਬੰਦੇ ਦੇ ਚੱਲਦਾ ਜੋ ਮੇਰਾ ਮੁਲਾਜ਼ਮ ਹੈ ਜੋ ਮੇਰਾ ਨੌਕਰ ਹੈ ਅੰਦਰ ਪੀੜਾ ਰਹਿੰਦੀ ਹੈ ਇਸਤੇ ਤੇ ਮੇਰਾ ਹੁਕਮ ਚੱਲਦਾ ਹੈ ਬਾਕੀਆਂ ਤੇ ਨਹੀਂ। ਬਾਕੀ ਨਹੀਂ ਮੰਨਦੇ। ਹੁਕਮਰਾਨੀ ਦਾ ਜਨਮ ਇੱਥੋਂ ਹੋਇਆ। ਮੈਂ ਸਿਰਫ ਪਦਾਰਥ ਨੂੰ ਹੀ ਆਪਣੇ ਅਨੁਕool ਨਹੀਂ ਕਰਨਾ, ਸਿਰਫ ਹਵਾ ਤੇ ਪਾਣੀ ਨੂੰ ਹੀ ਆਪਣੇ ਅਨੁਕool ਨਹੀਂ ਕਰਨਾ, ਮੈਂ ਮਨੁੱਖਾਂ ਨੂੰ ਵੀ ਆਪਣੇ ਅਨੁਕool ਕਰਨਾ। ਧਰਮ ਦਾ ਜਨਮ ਉਹਨਾਂ ਲੋਕਾਂ ਨੇ ਉਸਨੂੰ ਜਨਮ ਦਿੱਤਾ ਤੇ ਇਸ ਸਮਝ ਨੂੰ ਜਨਮ ਦਿੱਤਾ ਕਿ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕਦਾ ਜਿਤਨੇ ਚਿਰ ਤੱਕ ਮਨੁੱਖ ਪਦਾਰਥਾਂ ਨੂੰ ਆਪਣੇ ਅਨੁਕੂਲ ਨਹੀਂ ਕਰ ਸਕਦਾ ਪਦਾਰਥਾਂ ਤੋਂ ਸੁਖ ਨਹੀਂ ਲੈ ਸਕਦਾ ਜਿੰਨੇ ਚਿਰ ਤੱਕ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰੇਗਾ ਆਨੰਦ ਨਹੀਂ ਲੈ ਸਕਦਾ ਨਹੀਂ ਲੈ ਸਕਦਾ ਮੈਂ ਦੋਵੇਂ ਪੰਕਤੀ ਆਪ ਨੂੰ ਸਰਵਨ ਕਰਾਵਾਂ ਤੇ ਸਮਾਪਤੀ ਅੰਬੜ ਕਉ ਕੁਲੇਨ ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੇ ਗੁਣੇ ਸੂਰ ਹਮਦਾਤੇ ਗਿਆਨ ਤੇ ਇਸ ਵਾਸਤੇ ਸੀ ਭਗਵਾਨ ਦੇ ਨੇੜੇ ਜਾਈਏ ਗਿਆਨ ਤੇ ਇਸ ਵਾਸਤੇ ਸੀ ਨਿਰੰਕਾਰ ਦੇ ਨੇੜੇ ਜਾਈਏ ਗਿਆਨ ਹੰਕਾਰ ਦੇ ਨੇੜੇ ਲੈ ਕੇ ਚਲਾ ਗਿਆ ਗੁਸਤਾਖੀ ਮਾ ਉਹ ਜਿੰਨਾ ਵੱਡਾ ਗਿਆਨੀ ਉਤਨਾ ਵੱਡਾ ਹੰਕਾਰੀ ਮੈਂ ਐਸਾ ਦੇਖਿਆ ਹੰਕਾਰ ਨੂੰ ਟਿਕਣ ਵਾਸਤੇ ਗਿਆਨ ਚਾਹੀਦਾ ਅਗਿਆਨ ਦੇ ਆਸਰੇ ਤੇ ਹੰਕਾਰ ਨਹੀਂ ਖੜਾ ਹੁੰਦਾ ਦਾਨ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਚੋਰੀ ਦੇ ਆਸਰੇ ਤੇ ਨਹੀਂ ਇੱਕ ਮਨੁੱਖ ਕਹਿ ਸਕਦਾ ਮੈਂ ਮਾੜਾ ਮੋਟਾ ਦਾਨੇ ਹੀ ਨਹੀਂ ਬਹੁਤ ਵੱਡਾ ਦਾਨੇ ਆ ਬੜੀ ਮਹਿਫਿਲ ਵਿੱਚ ਕਿਸ ਤਰ੍ਹਾਂ ਕਹਿ ਸਕਦਾ ਮੈਂ ਮਾੜਾ ਮੋਟਾ ਚੋਰ ਨਹੀਂ ਆ ਬਹੁਤ ਵੱਡਾ ਚੋਰ ਕਿਵੇਂ ਕਹਿਣਾ ਚੋਰੀ ਤੇ ਹੰਕਾਰ ਕੀ ਖੜਾ ਹੋਏਗਾ ਦਾਨ ਤੇ ਹੰਕਾਰ ਖੜਾ ਹੋਏ ਇਹ ਵੀ ਮੈਂ ਅਰਜ਼ ਕਰ ਸਕਦਾ ਇਸੇ ਤਰੀਕੇ ਨਾਲ ਗਿਣਤੀ ਕਰਦੇ ਜਾਣਾ ਗੁਨਾ ਦੇ ਉੱਤੇ ਹੰਕਾਰ ਆਪਣੀ ਯਾਤਰਾ ਕਰਦਾ ਇੱਕ ਬੀਜ ਨਹੀਂ ਹੈ ਹੰਕਾਰ ਦਾ ਹੰਕਾਰ ਦੇ ਹਜ਼ਾਰਾਂ ਬੀਜ ਨੇ ਔਰ ਹਜ਼ਾਰਾਂ ਬੀਜਾਂ ਤੋਂ ਪੈਦਾ ਹੁੰਦਾ ਹੈ ਪ੍ਰਕਿਰਤੀ ਨੇ ਹਰ ਫਲ ਦਾ ਬੀਜ ਇੱਕ ਬਣਾਇਆ ਹੈ ਲੇਕਿਨ ਹੰਕਾਰ ਦੇ ਹਜ਼ਾਰਾਂ ਵਿੱਚ ਤੋਂ ਮੈਂ ਫਿਰ ਦੁਹਰਾਉਂਾ ਆਪਣੇ ਆਪ ਨੂੰ ਜਿੰਨੇ ਛਿਰ ਤੱਕ ਮਨੁੱਖ ਪਰਮਾਤਮਾ ਦੇ ਅਨਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਪਰਮਾਤਮਾ ਦੀ ਸ਼ਕਤੀ ਉਸ ਨੂੰ ਨਹੀਂ ਮਿਲ ਸਕਦੀ ਜਿਤਨੇ ਚਿਰ ਤੱਕ ਪਦਾਰਥ ਨੂੰ ਆਪਣੇ ਅਨੁਕੂਲ ਨਹੀਂ ਕਰਦਾ ਇਹ ਪਦਾਰਥ ਤੋਂ ਵੀ ਸੁੱਖ ਨਹੀਂ ਲੈ ਸਕਦਾ ਕਤਈ ਨਹੀਂ ਲੈ ਸਕਦਾ ਇਹ ਖੁਲਾਸਾ ਮੈਂ ਫੜੇ ਸਾਹਮਣੇ ਬਾਖੀ ਕੱਲ ਕਰਾਂਗਾ ਇੱਥੇ ਹੀ ਸਮਾਪਤ